ਤਾਂ ਵੇਖੋ ਕਿਸ ਤਰ੍ਹਾਂ ਇੱਕ jawai ਵੱਲੋਂ ਆਪਣੇ ਸਹੁਰੇ ਘਰ ਆ ਕੇ ਨਾ ਸਿਰਫ ਭੰਨਤੋੜ ਕੀਤੀ ਜਾਂਦੀ ਹੈ, ਬਲਕਿ ਤਾਬੜਤੋੜ ਗੋਲੀਆਂ ਵੀ ਚਲਾਈਆਂ ਜਾਂਦੀਆਂ ਨੇ। ਦਰਅਸਲ jawai ਆਪਣੀ ਵਹੁਟੀ ਨੂੰ ਲੈਣ ਲਈ ਸਹੁਰੇ ਘਰ ਪਹੁੰਚਦਾ, ਸਹੁਰਾ ਪਰਿਵਾਰ ਜਦੋਂ ਭੇਜਣ ਨੂੰ ਇਨਕਾਰ ਕਰ ਦਿੰਦਾ ਤਾਂ jawai ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। Amritsar ਦੇ johra fatak dasmesh nagar ਇਲਾਕੇ ਦੇ ਵਿੱਚ ਦੇਰ ਸ਼ਾਮ ਇੱਕ ਘਰੇਲੂ ਝਗੜਾ ਇੰਨਾ ਭਿਆਨਕ ਰੂਪ ਧਾਰਨ ਕਰ ਲੈਂਦਾ ਹੈ, ਜਿਹਦੇ ਚੱਲਦੇ jawai ਵੱਲੋਂ ਸਹੁਰੇ ਪਰਿਵਾਰ ਦੇ ਘਰ ਵਿੱਚ ਵੜ ਕੇ ਹਮਲਾ ਕੀਤਾ ਜਾਂਦਾ ਤੇ ਉਹਨਾਂ ਦੇ ਘਰ ਭੰਨਤੋੜ ਕੀਤੀ ਜਾਂਦੀ ਹੈ ਤੇ ਨਾ ਸਿਰਫ ਭੰਨਤੋੜ ਕੀਤੀ ਜਾਂਦੀ ਹੈ, ਬਲਕਿ ਗੋਲੀਆਂ ਵੀ ਚਲਾਈਆਂ ਜਾਂਦੀਆਂ ਨੇ। ਸਹੁਰਾ ਪਰਿਵਾਰ ਮਸਾਂ ਭੱਜ ਕੇ ਆਪਣੀ ਜਾਨ ਬਚਾਉਂਦਾ ਤੇ ਜਵਾਬੀ ਕਾਰਵਾਈ ਕਰਦੇ ਹੋਏ ਉਹਨਾਂ ਵੱਲੋਂ ਵੀ ਇੱਟਾਂ ਰੋੜੇ ਚਲਾਏ ਜਾਂਦੇ ਨੇ। ਸਾਰੀ ਘਟਨਾ ਜਿਹੜੀ ਹੁੰਦੀ ਹੈ CCTV ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਇਸ ਮੌਕੇ ਪੀੜਤ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਉਹਨਾਂ ਦੀ ਕੁੜੀ ਨੂੰ ਉਹਨਾਂ ਦਾ jawai ਕਾਫੀ ਤੰਗ ਪਰੇਸ਼ਾਨ ਕਰਦਾ ਸੀ, ਕੁੱਟਮਾਰ ਕਰਦਾ ਸੀ, ਜਿਹਦੇ ਚੱਲਦੇ ਉਹ ਸਾਡੇ ਘਰ ਵਿੱਚ ਰਹਿ ਰਹੀ ਸੀ ਤੇ ਸਾਡਾ jawai ਉਸ ਨੂੰ ਲੈਣ ਦੇ ਲਈ ਆਇਆ ਹੋਇਆ ਸੀ। ਜਦੋਂ ਉਸ ਨੂੰ ਭੇਜਣ ਤੋਂ ਅਸੀਂ ਮਨਾ ਕਰ ਦਿੱਤਾ ਤਾਂ ਉਸਨੇ ਆਪਣੇ ਅੱਠ ਤੋਂ ਦਸ ਸਾਥੀਆਂ ਨੂੰ ਨਾਲ ਲੈ ਕੇ ਪਹਿਲਾਂ ਸਾਡੇ ਘਰ ਵਿੱਚ ਵੜ ਕੇ ਭੰਨਤੋੜ ਕੀਤੀ, ਘਰ ਦਾ ਕਾਫੀ ਸਮਾਨ ਤੋੜ ਦਿੱਤਾ। ਉਸ ਤੋਂ ਬਾਅਦ ਜਦੋਂ ਅਸੀਂ ਆਪਣਾ ਦਰਵਾਜ਼ਾ ਬੰਦ ਕਰ ਲਿਆ ਤਾਂ ਉਸਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇੱਟਾਂ ਰੋੜੇ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਹਦੇ ਚੱਲਦੇ ਅਸੀਂ ਵੀ ਆਪਣੀ ਛੱਤ ਉੱਤੇ ਜਾ ਕੇ ਉਹਨਾਂ ਤੇ ਜਵਾਬੀ ਕਾਰਵਾਈ ਕਰਦੇ ਹੋਏ ਇੱਟਾਂ ਰੋੜੇ ਚਲਾਏ। ਪੀੜਤ ਪਰਿਵਾਰ ਨੇ ਕਿਹਾ ਕਿ ਤੁਸੀਂ ਵੇਖ ਸਕਦੇ ਹੋ ਕਿ ਸਾਰੀ ਘਟਨਾ ਜੋ ਹੈ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਨਾਲ ਹੀ ਪੁਲਿਸ ਪ੍ਰਸ਼ਾਸਨ ਕੋਲੋਂ ਪੀੜਤ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
ਕੀ ਗੱਲ ਹੋਈ ਸਾਰੀ?
Amritsar dasmesh nagar ਚੌਦਾਂ ਨੰਬਰ ਗਲੀ। ਮੇਰੇ ਘਰ ਵਾਲੇ ਨੂੰ ਵੀ ਕੁੱਟ ਕੇ ਗਏ, ਹੱਥੀ ਪੈ ਕੇ ਗਏ ਦਾਤਰਾਂ ਨਾਲ। ਮੇਰੀ ਸੱਸ ਨੂੰ ਵੀ ਕੁੱਟਿਆ ਵਾ, ਮੇਰੇ ਵੀ ਮੱਥੇ 'ਤੇ ਮਾਰ ਕੇ ਗਏ, ਪਿਸਤਲ ਦਾ ਕੇ ਬੈਕ ਸਾਈਡ ਮਾਰ ਕੇ ਗਏ।
ਕੀ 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 ਕਹਿੰਦੇ ਕੀ ਸੀ, ਕੀ ਮਸਲਾ ਕੀ ਸੀ?
ਮਸਲਾ ਉਹੀ ਨਨਾਣ ਦੇ ਕੁੱਟ ਮਾਰ ਕਰਦੇ ਸੀ ਤੇ ਇੱਧਰ ਵੀ ਆ ਗਏ ਨੇ, ਇਸ ਕਰਕੇ ਇੱਧਰ ਵੀ ਕੁੱਟ ਮਾਰ ਕੀਤੀ, ਨਨਾਣਾ ਵਾਲੇ ਵੀ ਕੀਤੀ, ਮੇਰੇ ਪੇਕੇ ਵੀ ਗਏ। ਮੇਰੇ ਡੈਡੀ ਦੇ ਮੱਥੇ ਤੇ ਪਿਸਤੌਲ ਰੱਖ ਕੇ ਮੇਰੇ ਪਾਪਾ ਨੂੰ ਵੀ ਕੁੱਟ ਮਾਰ ਕੀਤੀ ਆ ਤੇ ਵੱਡੇ ਵੀਰ ਨੂੰ ਵੀ ਕੀਤੀ ਹੈ।
ਪਿਸਤੌਲ ਰੱਖ ਕੇ ਕਹਿੰਦੇ ਕੀ ਸੀ?
ਉਹ ਕਹਿੰਦੇ ਜੀ ਤੁਹਾਡੀ ਕੁੜੀ ਗਲਤ ਕੰਮ ਕਰਦੀ ਹੈ, ਮੇਰੇ ਨਾਲ ਮਾੜਾ ਚੰਗਾ ਕਰਦੀ ਹੈ, ਗੰਦੀਆਂ ਗੱਲਾਂ ਕਹਿੰਦੇ ਸੀ।
ਤੈਨੂੰ ਪਤਾ ਹੀ ਏਦਾਂ ਕਹਿੰਦਾ ਹੀ ਪਿਓ ਨੂੰ
ਪਿਓ ਮੇਰੇ ਨੂੰ ਜਾ ਕੇ।
ਗੰਦਾ।
ਤੁਹਾਡੇ ਬਾਰੇ?
ਹਾਂਜੀ, ਮੇਰੇ ਬਾਰੇ। ਤਾਂ ਕੋਈ ਪਿਓ ਸੁਣਦਾ ਆਪਣੀ ਧੀ ਬਾਰੇ ਮਾੜਾ ਚੰਗਾ ਕੰਮ? ਮੈਂ ਨੂੰਹ ਧੀ ਲੱਗਦੀ, ਮੈਨੂੰ ਏਦਾਂ ਦੇ ਇਲਜ਼ਾਮ ਲਾਉਂਦਾ ਮਾੜੇ ਚੰਗੇ, ਕੋਈ ਸੁਣੇਗਾ? ਮੇਰੇ ਘਰ ਵਾਲੇ ਨੂੰ ਵੀ।
ਠੀਕ ਹੈ, ਤੇ ਅੱਜ ਆ ਕੇ ਕੀਤਾ ਕੀ ਉਹਨੇ ਗਲੀ ਦੇ ਵਿੱਚ?
ਅੱਜ ਆਣ ਕੇ ਗੋਲੀਆਂ ਚਲਾਈਆਂ, ਪੰਜ ਛੇ ਗੋਲੀਆਂ ਚਲਾਈਆਂ, ਸੱਤ ਅੱਠ ਮੁੰਡੇ ਆਏ ਸੀ ਨਾਲ। ਇੱਟਾਂ ਆਪਾਂ ਵੀ ਮਾਰੀਆਂ, ਉਹਨਾਂ ਨੇ ਜ਼ਿਆਦੀਆਂ ਇੱਟਾਂ ਮਾਰੀਆਂ ਵਾ। ਮੁੜ ਕੇ ਮੇਰੇ ਘਰ ਵਾਲੇ ਨੂੰ
ਗੋਲੀ ਵੱਜੀ ਕਿਸੇ ਦੇ?
ਨਹੀਂ, ਅਸੀਂ ਬਾਰੀ ਬੰਦ ਕਰ ਲਿਆ।
ਨਹੀਂ, ਬਚਾਅ ਹੋ ਗਿਆ ਹੈ।
ਕਿੰਨੇ ਬੰਦੇ ਆਏ ਸੀ ਟੋਟਲ ਜੀ?
ਅੱਠ ਨੌ ਮੁੰਡੇ ਹੈਗੇ ਸੀ ਨਾਲ, ਰੋਸ਼ਨ, ਰਾਹੁਲ, ਦਿਨੇਸ਼ੀ ਤੇ ਨੇਪਾਲੀ, ਸੰਨੀ ਭੁੰਡਾ,
ਭੁੰਡਾ।
ਹੁਣ ਮੰਗ
ਰੋ- ਵਿਸ਼ਾਲ
ਸੰਨੀ ਤੇਰੇ।
ਮੰਗ ਕੀ ਕਰਦੇ ਜੀ?
ਚੋਪੜਾ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਮੰਗ ਇਹੀ ਮੰਗ ਇਹੀ ਕਰਦੇ ਆ, ਇਹਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ। ਜਿਹੜਾ ਸਾਡੇ ਨਾਲ ਮਾੜਾ ਚੰਗਾ ਕੰਮ ਕਰਦਾ, ਇਲਜ਼ਾਮ ਲਾਉਂਦਾ ਸਾਡੇ ਤੇ, ਉਹ ਨਾ ਲਾਵੇ।
ਬੋਵੀ ਜੀ, dasmesh nagar johra fatak ਜੀ, ਗਲੀ ਨੰਬਰ ਸਤਾਰਾਂ ਜੀ। ਗੱਲਬਾਤ ਕੁਛ ਨਹੀਂ ਜੀ, ਘਰੇਲੂ ਲੜਾਈ ਆ ਘਰ ਦੀ ਉਹਦੀ ਆਪਸ 'ਚ।
ਹਾਂਜੀ, ਅਤੇ ਆ ਕੇ ਮੇਰੀ ਪਹਿਲੇ ਭੈਣ ਨੂੰ ਘਰੇ ਕੁੱਟ ਕੇ ਆਇਆ ਵਾ, ਠੀਕ ਹੈ ਜੀ। ਬਾਅਦ 'ਚ ਇੱਥੇ ਆ ਕੇ ਸਾਨੂੰ ਪਰਸੋਂ ਲੜਾਈ ਹੋਈ ਆ। ਆ ਵੇਖੋ, ਅੰਦਰ ਐਲ ਈ ਡੀਆਂ ਤੋੜ ਗਿਆ ਸਾਰੀਆਂ, ਮੇਰੇ ਸਹੁਰੇ ਗਲ ਪੈ ਕੇ ਗਿਆ, ਉੱਥੇ ਕੁੱਟ ਕੇ ਆਇਆ। ਫਿਰ ਇੱਥੇ ਆ ਕੇ ਹੁਣ ਦਸ ਮੁੰਡੇ ਲਿਆਇਆ ਸੀ ਨਾਲ, ਗੋਲੀਆਂ ਚਲਾਈਆਂ ਇਹਨੇ ਅਤੇ ਨਾਲੇ ਇੱਟਾਂ ਮਾਰੀਆਂ ਵਾ। ਇੱਥੋਂ ਦਾ ਗੈਂਗਸਟਰ ਬਣਦਾ ਆ, ਠੀਕ ਆ, ਨਾਲ ਇਹਦੇ ਰਾਹੁਲ ਸ਼ਲੋਸ਼ਨ ਹੈਗਾ ਆ।
ਤੁਹਾਡੇ ਨਾਲ ਕੀ ਦੁਸ਼ਮਣੀ ਸੀ ਉਹਦੀ? ਕਾਹਦੇ ਵਾਸਤੇ ਆਇਆ?
ਦੁਸ਼ਮਣੀ ਕੋਈ ਵੀ ਨਹੀਂ ਜੀ, ਆਪ ਸਾਡੀ ਭੈਣ ਆ ਵਿਆਹੀ ਉਹਦੇ ਵੱਲ, ਠੀਕ ਆ।
ਉਹਦੇ ਵੱਲ।
ਉਹ ਇੱਥੇ ਸੀਗੀ, ਉਹਨੂੰ ਲੈਣ ਆਇਆ ਸੀ ਕਿ ਅਸੀਂ ਨਹੀਂ ਭੇਜਣਾ, ਤੂੰ ਸਾਡੇ ਪਹਿਲੇ ਲੜ ਕੇ ਗਿਆ ਸਾਡੇ ਨਾਲ ਅਤੇ ਅਸੀਂ ਕਿਹਾ ਅਸੀਂ ਨਹੀਂ ਭੇਜਣਾ।
ਅੱਛਾ।
ਇੰਨੀ ਗੱਲੋਂ ਗੋਲੀਆਂ ਚਲਾਉਣ ਲੱਗ ਪਿਆ, ਇੱਟਾਂ ਚਲਾਉਣ ਲੱਗ ਪਿਆ, ਤੁਸੀਂ ਭੇਜਣਾ ਕਿਉਂ ਨਹੀਂ?
ਤੁਹਾਡੀ ਭੈਣ ਕਿਹੜੀ ਜਗ੍ਹਾ ਤੇ ਵਿਆਹੀ ਸੀ ਜੀ?
ਆਹ ਵੇਖੋ, ਨਾਲ ਹੀ ਇਹ ਗਲੀ 'ਚ ਰਹਿੰਦਾ ਆ ਜੀ।
ਕਿੰਨੀ ਦੇਰ ਹੋ ਗਈ ਵਿਆਹ ਨੂੰ ਜੀ?
ਕਿੰਨੇ ਬੰਦੇ ਸੀ ਉਹ?
ਵਿਆਹ ਨੂੰ ਉਸ ਤਰ੍ਹਾਂ ਗਿਆਰਾਂ ਸਾਲ ਹੋ ਗਏ ਆ ਜੀ।
ਕੋਈ ਪਹਿਲੇ ਵੀ ਕੋਈ ਝਗੜਾ ਝਗੜਾ ਚੱਲਦਾ?
ਪਹਿਲੇ ਵੀ ਝਗੜੇ ਕਰਦਾ ਰਿਹਾ ਜੀ।
ਅੱਛਾ ਜੀ।
ਹਾਂਜੀ, ਬੰਦੇ ਅੱਠ ਦਸ ਹੈਗੇ ਸੀ ਇਹਦੇ ਨਾਲ।
ਬੰਦੇ ਕਿੰਨੇ ਆਏ ਸੀ? ਅੱਛਾ, ਕਿੰਨੀਆਂ ਗੋਲੀਆਂ ਮਾਰੀ ਉਹਨਾਂ ਨੇ?
ਕਿੰਨੀਆਂ ਗੋਲੀਆਂ ਤੁਹਾਡੇ
ਛੇ ਗੋਲੀਆਂ ਚਲਾਈਆਂ ਵਾ, ਜਿਹਦੇ ਵਿੱਚੋਂ ਦੋ ਮਿਲੇ ਆ ਖੋਲ, ਇੱਕ ਜਿੰਦਾ ਕਾਰਤੂਸ ਮਿਲਿਆ ਜੀ।
ਤੇ
ਕਿਤੇ ਤੇ ਗੋਲੀ ਗਾਲੀ ਲੱਗੀ ਕਿਸੇ ਤੇ?
ਨਹੀਂ, ਬਚਾ ਰਿਹਾ। ਵੇਖੋ, ਬਾਕੀ ਉੱਤੇ ਟੈਲਾਂ ਟੂਲਾਂ ਟੁੱਟੀਆਂ ਸਾਰੀਆਂ ਜੀ।
ਮੌਕੇ ਤੇ ਪੁਲਿਸ ਪਹੁੰਚੀ ਬਾਅਦ?
ਹਾਂਜੀ।
ਪੁਲਿਸ ਪਹੁੰਚੀ ਸੀ?
ਹਾਂਜੀ, ਮੌਕੇ 'ਤੇ ਆਈ ਪੁਲਿਸ ਜੀ।
ਕੀ ਨਾਮ ਆ ਉਹਦਾ ਜਿਹਨੇ ਗੋਲੀਆਂ ਚਲਾਈਆਂ, ਕੀ ਨਾਮ ਆ?
ਰੋਕੀ, ਰਾਹੁਲ ਸ਼ਲੋਸ਼ਨ ਧੇਲੀ ਸੀਗਾ ਨਾਲ, ਅਤੇ ਨਾਲ ਬਟਰਾਂ ਦਾ ਸੰਨੀ ਸੀਗਾ, ਅਤੇ ਹੋਰ ਨਾਲ ਤਿੰਨ ਚਾਰ ਅਣਪਛਾਤੇ ਸੀਗੇ, ਨਾਲ ਵਿੱਕੀ ਨੇਪਾਲੀ ਸੀਗਾ, ਠੀਕ ਹੈ ਜੀ। ਹਾਂਜੀ, ਇਹ ਸਾਰੀਆਂ ਅਸੀਂ ਦੋ ਚਾਰ ਅਸੀਂ ਉੱਤੋਂ ਮਾਰੀਆਂ ਆਪਣੇ ਬਚਾਅ ਵਾਸਤੇ, ਬਾਕੀ ਉਹਨੇ ਸਾਰੀਆਂ ਥੱਲੋਂ ਚਲਾਈਆਂ ਸੀਗੀਆਂ ਜੀ।
ਤੇ ਜਿਹੜੀਆਂ ਇੱਟਾਂ ਉੱਟਾਂ ਪਈਆਂ, ਇਹਦਾ ਕੀ ਸੀ?
ਇਸ ਮੌਕੇ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਪਰਿਵਾਰਕ ਝਗੜਾ ਸੀ, ਜਿਹਦੇ ਚੱਲਦੇ ਇੱਕ ਜਵਾਈ ਨੇ ਆਪਣੇ ਸਹੁਰੇ ਘਰ ਆ ਕੇ ਕੁੱਟਮਾਰ ਕੀਤੀ ਤੇ ਭੰਨਤੋੜ ਕੀਤੀ, ਨਾਲ ਹੀ ਗੋਲੀਆਂ ਵੀ ਚਲਾਈਆਂ। ਮੌਕੇ ਤੇ ਸਾਨੂੰ ਦੋ ਗੋਲੀਆਂ ਦੇ ਖੋਲ ਬਰਾਮਦ ਹੋਏ ਨੇ। ਪਲਵੀ ਨਾਂ ਦੀ ਲੜਕੀ ਨੂੰ ਉਸਦਾ ਘਰ ਵਾਲਾ ਵਿਸ਼ਾਲ ਕੁੱਟਮਾਰ ਕਰਦਾ ਸੀ, ਜਿਹਦੇ ਚੱਲਦੇ ਉਹ ਆਪਣੇ ਪੇਕੇ ਘਰ ਰਹਿ ਰਹੀ ਸੀ ਤੇ ਅੱਜ ਵਿਸ਼ਾਲ ਨੇ ਆ ਕੇ ਉਹਨਾਂ ਘਰ ਆ ਕੇ ਭੰਨਤੋੜ ਕੀਤੀ ਤੇ ਗੋਲੀਆਂ ਚਲਾਈਆਂ ਤੇ ਅਸੀਂ ਮੁਕੱਦਮਾ ਦਰਜ ਕਰਕੇ ਜਾਂਚ ਕਰ ਰਹੇ ਹਾਂ।
ਇਹ ਫਾਇਰ ਹੋਈ ਹੈ ਸਰ, ਕੀ ਕਹਿਣਾ ਚਾਹੋਗੇ? ਮੀਆਂ ਬੀਵੀ ਦੀ ਲੜਾਈ ਵਿੱਚ ਇੱਟ ਰੋੜਾ ਤੇ ਛੇ ਗੋਲੀਆਂ ਚੱਲੀਆਂ ਸਰ, ਕੀ ਮਾਮਲਾ?
ਹਾਂਜੀ, ਕੰਪਲੇਂਟ ਆਈ ਹੈ, ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਮੁਕੱਦਮਾ ਦਰਜ ਕਰਦੇ ਹਾਂ, ਉਹਨੂੰ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।
ਸਰ, ਕਿੰਨੇ ਗੋਲੀ ਚਲਾਈ, ਕੁਝ ਨਾਮ ਪਤਾ ਲੱਗਿਆ?
ਹਾਂਜੀ, ਇਹਦਾ ਨਾਂ ਪਤਾ ਲੱਗਿਆ ਜੀ, ਉਹਦੀ ਇਹਨਾਂ ਦੋਨਾਂ ਮੀਆਂ ਬੀਬੀ ਦਾ ਝਗੜਾ ਹੈ, ਠੀਕ ਹੈ ਜੀ। ਪੱਲਵੀ ਹੈ ਲੜਕੀ ਦਾ ਨਾਂ ਤੇ ਵਿਸ਼ਾਲ ਚੋਪੜਾ ਏਲੀਅਸ ਰੋਕੀ ਹੈ ਲੜਕੇ ਦਾ ਨਾਂ ਹੈ ਜੀ, ਆਇਡੈਂਟੀਫਾਈਡ ਹੈ ਤੇ ਪਰਚਾ ਦੇ ਕੇ ਤੇ ਅਗਲੀ ਕਾਰਵਾਈ ਜਿਹੜੀ ਉਹ ਸ਼ੁਰੂ ਕਰ
ਸਰ, ਤੁਹਾਡੀਆਂ ਟੀਮਾਂ ਹੁਣ ਵੀ ਮੌਕੇ ਤੇ ਗਲੀ ਦੇ ਵਿੱਚ ਹੈਗੀਆਂ, ਕੋਈ ਖੋਲ ਮਿਲੇ ਹੋਣ ਗੋਲੀਆਂ ਦੇ?
ਹਾਂਜੀ, ਮਿਲਿਆ ਜੀ, ਦੋ ਖੋਲ ਮਿਲੇ ਆ, ਲਾਈਵ ਕਾਰਟ੍ਰਿਜ ਮਿਲਿਆ।
ਤੇ ਹੁਣ ਮੌਕੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਅਹ ਪਰਚਾ ਦਰਜ ਕਰ ਰਹੇ ਹਾਂ ਜੀ, ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।